ਹੈਲੋ ਮੈਡਮ ਜੀ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਹਾਂਜੀ ਮੈਂ ਹਰਜੀਤ ਬੋਲਦਾ ਜੀ ਹਾਂਜੀ ਬੋਲੋ ਕੱਲ੍ਹ ਆ ਸੀ ਦਵਾਈ ਲੈਣਾ ਆਏ ਸੀ ਤੁਹਾਡੇ ਕੋਲੇ ਹਾਂਜੀ ਤੇ ਤੁਸੀਂ ਉਹ દવા ਖਾਣੇ ਤੋਂ ਬੋਲਦੇ ਹੋ ਨਾ ਜੀ ਉੱਥੋਂ ਹਾਂਜੀ ਹਾਂਜੀ ਤੁਸੀਂ ਇਹ ਜੀ ਕਹੇ ਜੀ ਦਵਾਈ ਦਿੱਤੀ ਹੈ ਜੀ ਸਾਡੇ ਤਾਂ ਹੁਣ ਸਾਰਾ ਕੰਮ ਹੀ ਖਰਾਬ ਕਰ ਦਿੱਤਾ ਜੀ ਤੁਸੀਂ ਤਾਂ ਕੀ ਹੋ ਗਿਆ ਹੋ ਗਿਆ ਤਾਂ ਹੁਣ ਬਹੁਤ ਕੁਝ ਹੋਇਆ ਜੀ ਮੈਂ ਇਹ ਤੁਸੀਂ ਤੁਸੀਂ ਉਹਦੇ ਅੱਗੇ ਇਹ ਲਿਖ ਰੱਖਿਆ ਹੈਗਾ ਵੀ ਪਤਲਾ ਪਰ ਨੂੰ ਮੋਟਾ ਬਨ ਕਰਾਓ ਸਿਗਰ ਪਤਲਾ ਦਾ ਇਲਾਜ ਕਰਾਓ ਇਹ ਕਰਾਓ ਉਹ ਕਰਾਓ ਸਾਰਾ ਸਹੀ ਸਹੀ ਬੋਲ ਰਿਹਾ ਨਾ ਮੈਂ ਜੀ ਹਾਂਜੀ ਹਾਂਜੀ ਉਹ ਹੀ ਆ ਪਰ ਤੁਸੀਂ ਇਹ ਜੀ ਕਿਹੜੀ ਦਵਾਈ ਦੇ ਦਿੱਤੀ ਮੇਰਾ ਤਾਂ ਜਿੰਨੀ ਮੈਂ ਤਾਂ ਉਮੀਦ ਹੀ ਨਹੀਂ ਕੀਤੀ ਸੀ ਉਸ ਤੋਂ ਵੀ ਜ਼ਿਆਦਾ ਮੋਟਾ ਹੋ ਗਿਆ ਜੀ ਉਹ ਤਾਂ ਬੱਤ ਚੰਗੀ ਗੱਲ ਹੈ ਫਿਰ ਮੋਟਾ ਹੋ ਗਿਆ ਤਾਂ ਤੋ ਦੇਖੋ ਜੀ ਮੋਟਾ ਹੋਣ ਦੀ ਵੀ ਕੋਈ ਹੱਦ ਹੁੰਦੀ ਹੈ ਜੀ ਕੋਈ ਇਹ ਤਾਂ ਕੋਈ ਹਾਲ ਥੋੜੀ ਹੈ ਵੀ ਮੋਟਾ ਹੀ ਮੋਟਾ ਹੋਈ ਜਾਵੇ ਮੱਚੀ ਜਾ ਰਿਹਾ ਪੁਰੇ ਤਰੀਕੇ ਨਾਲ ਹਾਂ ਕੰਟਰੋਲ ਨਹੀਂ ਹੋ ਰਿਹਾ ਕੰਟਰੋਲ ਨਹੀਂ ਜੀ ਮੈਨੂੰ ਲੱਗਦਾ ਤੁਸੀਂ ਅੰਦਰ ਦਵਾਈ ਦੋ ਵੀ ਪਤ ਨਹੀਂ ਕਿਹੜੀ ਪਾ ਕੇ ਦੇਤੀ ਤੇ ਉਹਦਾ ਮੋਟਾ ਇਹ ਤੇ ਮੋਟਾ ਹੋ ਜਾਂਦਾ ਉਹ ਤਾਂ ਦੱਸੋ ਹੁਣ ਕੀ ਕਰੀਏ ਉਸ ਚੀਜ਼ ਦਾ ਇਲਾਜ ਕੀ ਕਰੀਏ ਇਲਾਜ ਦੱਸੋ ਕੀ ਕਰੀਏ ਦੇਖੋ ਅੱਜ ਕੱਲ ਮੁੰਡੇ ਪਾਣਦੇ ਵੀ ਮੋਟਾ ਹੋਏ ਤੁਸੀਂ ਕਹਿੰਦੇ ਮੋਟਾ ਹੋ ਗਿਆ ਤਾਂ ਹੈ ਦੇਖੋ ਜੀ ਹੁਣ ਐਡਾ ਮੋਟਾ ਹੁਣ ਮੈ ਲੈ ਰਹਿ ਕੇ ਕੀ ਕਰੂੰਗਾ ਹੁਣ ਐਡਾ ਮੋਟਾ ਮੇਰੇ ਕੋਲੇ ਆ ਗਿਆ ਤਾਂ ਹੁਣ ਸਾਹਮਣੇ ਨਾਲ ਮਾਰਨਾ ਪੜੀ ਹੈ ਮੋਟੇ ਹੋਣ ਦੀ ਵੀ ਕੋਈ ਹੱਦ ਹੁੰਦੀ ਹੈ ਕਿਸੇ ਚੀਜ਼ ਦੀ ਕੋਈ ਸਿਸਟਮ ਹੁੰਦਾ ਹੈ ਕੋਈ ਹੋਰ ਹੁੰਦਾ ਹੈ ਹ ਨਹੀਂ ਉਹ ਤਾਂ ਹੋ ਜੂਗਾ ਠੀਕ ਹੈ ਕਿਹੜਾ ਤਾਂ ਦਵਾਈ ਦਾ ਅਸਰ ਹੈ ਨਾ ਠੀਕ ਹੋ ਜੂਗਾ ਹੋ ਜੂਗਾ ਨਹੀਂ ਜੀ ਹੁਣ ਨਹੀਂ ਹੁੰਦਾ ਸੋਹਣਾ ਸੀ ਘਰੇ ਵੀ ਜਵਾਬ ਦੇਣਾ ਹੁੰਦਾ ਹੁਣ ਐਡੇ ਵੱਡੇ ਮੋਟੇ ਤਾਂ ਅਸੀਂ ਹੁਣ ਘਰੇ ਕੀ ਕਰੀਏ ਦੱਸੋ ਉਹ ਠੀਕ ਹੋ ਜਾਊਗਾ ਇੱਕ ਵਾਰ ਤਾਂ ਹੁਣ ਮੱਤੀ ਜਾ ਰਿਹਾ ਜੀ ਬੁਰੇ ਤਰੀਕੇ ਨਾਲ ਇਹਦੀ ਹਾਲਾਤ ਜਿਹੜੇ ਆ ਕਿ ਬਹੁਤ ਜ਼ਿਆਦਾ ਬੈਟਰ ਹੋਏ ਪਏ ਬਹੁਤ ਜ਼ਿਆਦਾ ਹਾਲਾਤ ਖਰਾਬ ਹੋਏ ਪਏ ਤੁਸੀਂ ਦੇਖਿਆ ਤੇ ਨਿਓ ਕਿ ਕੀ ਹੁੰਦਾ ਕੀ ਹੁੰਦਾ ਹੁਣ ਜਿਹਨੇ ਨਾ ਹੁੰਦਾ ਹੁਣ ਜਿਹਦੇ ਹੁਣ ਤਾਂਤੇ ਲੱਗਦੀ ਹੈ ਉਹੀ ਜਾਣਦਾ ਹੁਣ ਦੂਜਾ ਹੁਣ ਇਸ ਦੇ ਬਾਰੇ ਕੀ ਜਾਣਦਾ ਹੋਊਗਾ ਦੱਸੋ ਤੁਸੀਂ ਕੀ ਜ਼ਿਆਦਾ ਹੋ ਰੱਖਿਆ ਜ਼ਿਆਦਾ ਹੋ ਰੱਖਿਆ ਜੇ ਹੁਣ ਤੁਸੀਂ ਆ ਕੇ ਜਦ ਲੈ ਕੇ ਦੇਖੋ ਹੁਣ ਮੋਟਾ ਕਿਵੇਂ ਲਈਦਾ ਹੋਣਾ ਫਿਰ ਪਤਾ ਲੱਗੇਗਾ ਸਭ ਮੈਂ ਆ ਆਕੇ ਲੈ ਕੇ ਦੇਖਾਂ ਆ ਦੇਖੋ ਜੀ ਆਕੇ ਪਰਸੋਤੀ ਵੀ ਹੋਰ ਕੋਣ ਹੋਰ ਕੋਣ ਲੈ ਕੇ ਦੇਖੇ ਹੁਣ ਜੇ ਸਾਡੇ ਘਰ ਦੀ ਜਾਈ ਹਾਂ ਸਾਡੇ ਲੈਂਦੀਆਂ ਨਹੀਂ ਉਹ ਕਿੰਨੇ ਏਡਾ ਮोटा ਸੀ ਨਹੀਂ ਲੈਣੀਆਂ ਵੀ ਪਹਿਲਾਂ ਤੁਹਾਡਾ ਇੰਨਾ ਪਤਲਾ ਸੀ ਤੇ ਹੁਣ ਤੁਸੀਂ 1 ਇੰਚ ਮੋਟਾ ਕਰਾਤਾ ਹੁਣ ਇੰਨਾ ਮੋਟਾ ਸੀ ਕਿਵੇਂ ਲਵਾ ਗਏ ਤੁਸੀਂ ਮੈਨੂੰ ਨਹੀਂ ਦਵਾਈ ਨਾਲ ਇੰਨਾ ਜ਼ਿਆਦਾ ਵੀ ਨਹੀਂ ਹੁੰਦਾ ਜਿੰਨਾ ਤੁਸੀਂ ਦੱਸ ਰਹੇ ਹੋ ਨਹੀਂ ਜੀ ਤੁਸੀਂ ਜੇ ਵੀਡੀਓ ਕਾਲ ਕਰਕੇ ਦੇਖ ਲਓ ਜੀ ਆਪਾਂ ਦਿਖਾ ਦਾਂਗੇ ਤੁਹਾਨੂੰ ਜੀ ਜੇ ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ ਆਪਣਾ ਨਹੀਂ ਨਹੀਂ ਦੇਖਣਾ ਨਹੀਂਗਾ ਕੁਛ ਮਤ ਤੁਸੀਂ ਦੇਖਦੇ ਨਹੀਂ ਤੁਸੀਂ ਮੈਂ ਕੀ ਦੇਖਣਾ ਨਾ ਮਤਲਬ ਦੇਖਿਆ ਨਹੀਂ ਤੁਸੀਂ ਕਦੇ ਮੈਂ ਨਹੀਂ ਦੇਖਿਆ ਨਹੀਂ ਦੇਖਣਾ ਪਰ ਦਿਖਾ ਦਿੰਨੇ ਆ ਜੀ ਸਰਾ ਨਹੀਂ ਜੀ ਚੋੜੀ ਦੇਖਣਾ ਜੀ ਫਿਰ ਦੱਸੋ ਦੇਖਣ ਵਾਲੀ ਚੀਜ਼ ਦੇਖਣ ਵਾਲੀ ਚੀਜ਼ ਦੇਖਣੀ ਚਾਹੀਦੀ ਹੈ ਜੀ ਉਹ ਤਾਂ ਹਨਾ ਕੋਈ ਦਿੱਕਤ ਕੀ ਹੈ ਦੇਖਣ ਵਾਲੀ ਚੀਜ਼ ਤੋਂ ਦੇਖਦੇ ਹੁੰਦੇ ਸਾਰੇ ਲੋਕ ਹਾਂ ਕੋਈ ਨਾ ਤੁਸੀਂ ਪੋਰ ਲੈ ਲੋ ਜੀ ਟੈਬਲੇਟ ਕੋਈ ਆ ਜੋ ਦੇਖ ਲੈ ਹੁਣ ਹੁਣ ਦੱਸੋ ਜੀ ਜਿਹੜੀ ਚੀਜ਼ ਉਸ ਨਾਲ ਲਈ ਦੀ ਐ ਸਟੋਰੀ ਨਹੀਂ ਦੇ ਸਕਦੇ ਜੀ ਹੁਣ ਟੈਬਲੇਟ ਦਾ ਕੀ ਲਈਏ ਬਤਾਏ ਸੁਜਿਆ ਪਿਆ ਜੀ ਮੇਰੇ ਉੱਪਰ ਮੱਖੀਆਂ ਲੜੀਆਂ ਹੁੰਦੀਆਂ ਜੀ ਦੱਸੋ ਹੁਣ ਇਹਦਾ ਉਹਨਾਂ ਸਿੱਕੀ ਕਰੀਓ ਉਹਨੂੰ ਅਸੀਂ ਇਹ ਮੱਛੀ ਜਾ ਰਿਹਾ ਬੁਰੇ ਤਰੀਕੇ ਦੇ ਨਾਲ ਜਿਵੇਂ ਮੋਲ ਸਾਰਾ ਖਰਾਬ ਹੋਇਆ ਫਿਰ ਸਾਰਾ ਸਿਸਟਮ ਉਸ ਇੱਕ ਵਾਰ ਨਾਲ ਤੁਹਾਨੂੰ ਓਕੇ ਓਕੇ ਦੇਖ ਲਓ ਕੋਈ 2 ਦਿਨ ਦੇਖ ਲਓ ਬਾਅਦ ਵਿੱਚ ਕੋਈ ਹੋ ਜਾਊਗਾ ਇਹਨਾਂ ਦਾ ਸਿਰ ਘੱਟ ਤੇ ਠੀਕ ਹੋ ਨੋਰਮਲ ਹੋ ਜਾਊਗਾ ਨਹੀਂ ਓਕੇ ਓਕੇ ਹੁਣ ਕੀ ਤਾਂ ਦੇਖ ਲਈ ਅਸੀਂ ਇਹਨੂੰ ਦੇਖ ਲਈਏ ਤੁਸੀਂ ਇੱਥੇ ਆ ਜਾਓ ਤੁਹਾਨੂੰ ਹੋਰ ਦੇ ਦਾਂਗੇ ਟੈਬਲੇਟ ਵਗੈਰਾ ਸੈੱਟ ਹੋ ਜਾਊਗਾ ਉਹਦੇ ਨਾਲ ਤੁਸੀਂ ਦੇ ਦੋਗੇ ਤੁਸੀਂ ਹਾਂ ਮੈਂ ਦੇ ਦੂੰਗੀ ਕੀ ਦੇ ਦੋਗੇ ਤੁਸੀਂ ਟੈਬਲੇਟ ਅੱਛਾ ਟੈਬਲੇਟ ਆ ਕਿ ਮੈਂ ਕੁਝ ਹੋਰ ਸਮਝੀ ਬੈਠਾ ਸੀ ਜੀ ਹੋਰ ਤੁਸੀਂ ਕੀ ਲੈਣਾ ਜਿਹੜੇ ਚੀਜ਼ ਵਰਤ ਕੇ ਦਵਾਈ ਦੀ ਮੋਟਾ ਤੂੰ ਤੁਸੀਂ ਕਹਿ ਰਹੇ ਹੋਡੇ ਘਰ ਦੇ ਦਾਰੇ ਫਿਰ ਮੈਂ ਨਾ ਡਰੂੰਗੀ ਹੁਣ ਤੁਸੀਂ ਮੋਟਾ ਕੀਤਾ ਤੁਸੀਂ ਲਓ ਹੁਣ ਮੈਂ ਇਹਦਾ ਕੀ ਕਰਾਂ ਉਸ ਹੁਣ ਮੇਚਾ ਘੁੱਟਾ ਇਹ ਨਾ ਮੋਟਾ ਲੈਣ ਦੀ ਮੇਰੀ ਵੀ ਤਸੱਦਾ ਨਹੀਂ ਹੈ ਨਾ ਲਓ ਨਾ ਤੁਸੀਂ ਫਿਰ ਆਏ ਥੋੜੀ ਹੁਣ ਮੈਂ ਕਿਹਨੂੰ ਦੇ ਹੁਣ ਮੈਂ ਦੱਸੋ ਹੁਣ ਕਿੱਧਰ ਮਜਾਵਾਂ ਜਿਹੜੇ ਫੁੱਜ ਜਾਵਾਂ ਕਿਨੇ ਇਹਦੀ ਗੱਲ ਸੁਣੋ ਹੱਥ ਨਾਲ ਕਰੋ ਤੇ ਅੜੰਗਾ ਜਿਹੜਾ ਅੰਦਰੋਂ ਕੱਢ ਦੋ ਫਿਰ ਨੋਰਮਲ ਹੋ ਜਾਊਗਾ ਜੇ ਕੁਝ ਨਹੀਂ ਲੈ ਰਿਹਾ ਤਾਂ ਨੇ ਨਿਆਣੀ ਨਿਕਲਦਾ ਨਹੀਂ ਜਾਈ ਤੁਸੀਂ ਗੱਲ ਨੂੰ ਤੁਸੀਂ ਸਿਚੁਏਸ਼ਨ ਨਹੀਂ ਸਮਝ ਰਹੇ ਕਿ ਮੇਰੀ ਸਿਚੁਏਸ਼ਨ ਕੀ ਹੈ ਸਿਚੁਏਸ਼ਨ ਮੇਰੀ ਇਹ ਹੈ ਕਿ ਮੈਂ ਤੁਹਾਡੇ ਕੋਲ ਆਇਆ ਤੁਸੀਂ ਕਿਹਾ ਵੀ ਆ ਤੇਲ ਲਾਓ ਤੇ ਦੇ ਨਾਲ ਥੋੜੋ ਇਹ ਹੋ ਜਾਏਗਾ ਮੋਟਾ ਹੋ ਜਾਏਗਾ ਜੋ ਵੀ ਹੋ ਜਾਏਗਾ ਪਰ ਇਹ ਪਰ ਇਹ ਤਾਂ ਇੰਨਾ ਜਿਆਦਾ ਹੋ ਗਿਆ ਇੰਨਾ ਜਿਆਦਾ ਹੋ ਗਿਆ ਕਿ ਮੈਂ ਤਾਂ ਉਮੀਦ ਹੀ ਨਹੀਂ ਕੀਤੀ ਸੀ ਤੇ ਉੱਤੋਂ ਦਰਦ ਹੋਰ ਬਹੁਤ ਜਿਆਦਾ ਹੋ ਰਿਹਾ ਤੁਸੀਂ ਇਹੋ ਜੀ ਕਿਹੜੀ ਦਵਾਈ ਤੁਸੀਂ ਪਾਉਣੀ ਹੋਏ ਦੇ ਵਿੱਚ ਜਿਸ ਦੇ ਕਰਕੇ ਸਾਰਾ ਜਿਹੜਾ ਸਿਸਟਮ ਹੈ ਖਰਾਬ ਹੋ ਗਿਆ ਖਰਾਬ ਨਹੀਂ ਹੋਇਆ ਜੀ ਇਹ ਸਹੀ ਹੋਇਆ ਹੈਗਾ ਪਉਨਸ ਪਾਵ ਲਾ ਲਾ ਥੋੜਾ ਵੀ ਮਤਲਬ ਐਵੇਂ ਤਾਂ ਕੰਮ ਫਿਰ ਕਿੰਨਾ ਚਿਰ ਚੱਲੋ ਜੀ ਥੋੜਾ ਜੀ ਸਾਰਾ ਵੀ ਆ ਹੀ ਹੱਲ ਹੋਣ ਲੱਗ ਗਿਆ ਫਿਰ ਕਿੰਨਾ ਚਿਰ ਇਹ ਕੰਮ ਚੱਲੇਗਾ ਕੋਈ ਨਾ ਤੁਸੀਂ ਇੱਥੇ ਆ ਜਾਓ ਉਹ ਦੇਖ ਲੈਂਦੇ ਕੀ ਹੋਇਆ ਕਦੋਂ ਤੱਕ ਆਏਗੀ ਫਿਰ ਅੱਜ ਜੀ ਆਜੋ ਅੱਜ ਆ ਜੀ ਹਾਂਜੀ ਵੈਸੋ ਡਿਓ ਮਰ ਕੇ ਨਹੀਂ ਹੈ ਜੀ ਵੈਸੇ ਮੇਰੀ ਉਮਰ ਛੱਡੋ ਤੁਸੀਂ ਆ ਜਾਓ ਨਹੀਂ ਨਹੀਂ ਉਮਰ ਤਾਂ ਜੋ ਛੱਡੋ ਦੇਖ ਲਓ ਜੇ ਮੈਨੂੰ ਮੇਰੀ ਉਮਰ ਕਿੰਨੀ ਆ ਅੱਛਾ ਜੀ ਉਮਰ ਤਾਂ ਚਲੋ ਕਿੰਨੀ ਹੋਵੇ ਉਹ ਤਾਂ ਲਈ ਸਕਦੇ ਹੋ ਜਿੰਨਾ ਮੋਟਾ ਹੈਗਾ ਆਪਣੇ ਉਮਰ ਦਾ ਤਾਂ ਇਹਦੇ ਵਿੱਚ ਕੋਈ ਉਹ ਨਹੀਂ ਹੁੰਦਾ ਅਖ ਲੈ ਲਓਗੇ ਮਤਲਬ ਫਿਰ ਤੁਸੀਂ ਆ ਜਾਓ ਦੇਖ ਲੈਣੇ ਆ ਅੱਛਾ ਦੇਖ ਲਓਗੇ ਜੇ ਮਤਲਬ ਹਾਂ ਦੇਖ ਲਾਂਗੇ ਚਲੋ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਨੰਬਰ ਕਰ ਲਓ ਸੈਮ ਮੇਰਾ ਆ ਗਿਆ ਫਿਰ ਹਾਂਜੀ ਠੀਕ ਹੈ ਜੀ ਥੈਂਕ ਯੂ